ਸਰ ਇਹ ਇਦਾਂ ਕਰੋ ਆ ਵੇਖੋ ਜੀ ਬਾਬਲਾ ਇੱਕ ਆ ਗੱਡੀ ਆਉਣੇ ਨੇ ਸਾਡੇ ਕੋ ਨਾਕੇ ਤੋਂ ਨਾ ਭਜਾਈ ਆ ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਆ ਪਵਿੱਤਰ ਜਸੂ ਮਸੀਹ ਦੀਆਂ ਬਾਬਲਾ ਜਦੋਂ ਸਮੂਹ ਜੀ ਤੇ ਆਪ ਪੋਸਟਰ ਤੇ ਦਾ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਦੇ ਰੱਖੇ ਆ ਜਿਹੇ ਪੋਸਟਰ ਨੇ ਆ ਜੁੱਤੀਆਂ ਵਿਖਾਓ ਸਾਰੇ ਮੁੰਡਿਆਂ ਨੂੰ ਕਰਕੇ ਵਿਖਾਓ ਅੱਜ ਬਹੁਤ ਅਦਰ ਮਾਣ ਆ ਆ ਪੋਸਟਰ ਜੀ ਹਾਏ ਤੂੰ ਆ ਤੁਹਾਡੇ ਪੋਸਟਰ ਸਾਹਿਬ ਦੀ ਕਰਤੂਤ ਆ ਜੀ ਇਹ ਬੰਦੇ ਵੇਖੋ ਕਿੱਦਾਂ ਦੇ ਹਾਂ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ 'ਤੇ ਜੁੱਤੀਆਂ ਦੇ ਰੱਖੀ ਆ ਇਹਦੇ ਬਾਰੇ ਵੱਖਰੀ ਕਰਾਸ ਮੀਟਿੰਗ ਐਸਸ ਦੀ ਧਾਵ ਕਰ ਰਹੇ ਹਾਂ ਜੀ ਹਾਂ ਜੀ ਉਹਨਾਂ ਫੜ ਕੇ ਰੱਖਣੋ ਤੇਰਾ ਜੀਰਨ ਸਾਰਾ ਕਿਥੋਂ ਬੈਠੇ ਇੱਥੇ ਨੰਨੇ ਕਿ ਟਿਕਾ ਬਾਬਾ ਰੱਖਾ ਲਓ ਭਜੀ ਬੈਠ ਲੱਗਾ ਉਹ ਬੈਠਣਗੇ ਉੱਥੇ ਬੈਠੋ ਜੀ ਸਾਈਡ ਹੋ ਜਾ ਭਜੀ ਸਾਈਡ ਹੋ ਜਾ ਸਾਈਡ ਹੋ ਜਾ ਯਾਰ ਸਾਈਡ ਹੋ ਜਾ ਸਾਈਡ ਹੋ ਜਾ ਸਾਈਡ ਹੋ ਜਾ ਆ ਮਿਰਕੋ ਆਪਕੋ ਬਾਬੇ ਬਾਬੇ ਦੇਲੇ ਨੂੰ ਲੱਗ ਗਿਆ ਮੈਂ ਆਹ ਰੱਖ ਦੂਈ ਯਾਰ ਭਾਜੀ ਉਹ ਗੱਡੀ ਐਡੀ ਸ਼ੌਕ ਦੀ ਖੜੀ ਨੇ ਹਾੜ ਦੇ ਲੋ ਬਾਬਲ ਤੁਸੀਂ ਚੁੱਤੀਆਂ ਜਿ ਰੱਖੀਆਂ ਨੇ ਕੋਈ ਗੱਡੀ ਐ ਲੋਟੇ ਮਾਣ ਨੂੰ ਮੰਨਣ ਵਾਲੇ ਤੁਸੀਂ ਇੱਧਰ ਓਏ ਆਹ ਛਿੱਤਰਾਂ ਦੇ ਵਿੱਚ ਬਾਬਲ ਰੱਖੀ ਏ ਆਪਾਂ ਵੀ ਕ੍ਰਿਸਚੀਅਨ ਆ ਹਾਂ ਵੀ ਕ੍ਰਿਸ਼ਚੀਅਨ ਹੀ ਹੈਗੇ